ਬਹੁਤੇ ਲੋਕ ਕਹਿੰਦੇ ਆ ਜੀ, ਜੇ ਤੁਸੀਂ ਪੇਟ ਘਟਾਉਣਾ ਨਾ, ਤਾਂ ਸਵੇਰੇ ਉੱਠਦਿਆਂ ਸਾਰ ਕੋਸੇ ਪਾਣੀ 'ਚ ਸ਼ਹਿਦ ਪਾ ਲਓ ਤੇ ਵਿੱਚ ਪਾ ਲਓ ਨਿੰਬੂ, ਉਹਨੂੰ ਤੁਸੀਂ ਪੀਓ, ਤੁਹਾਡਾ ਪੇਟ ਘਟ ਜਾਊਗਾ। ਕਈਆਂ ਨੂੰ ਇਹਦਾ ਅਸਰ ਵੀ ਵੇਖਣ ਨੂੰ ਮਿਲਦਾ। ਇਹ ਸਿਰਫ ਦੰਦ ਕਥਾ ਹੀ ਹੈ ਜਾਂ ਆਯੁਰਵੇਦ 'ਚ ਇਹਦਾ ਕੋਈ ਲੌਜਿਕ ਵੀ ਹੈਗਾ?
ਦੇਖੋ, ਇਹਦੇ ਬਾਰੇ ਨਾ ਤਾਂ ਕਿਸੇ ਵਿਦਵਾਨ ਵੈਦ ਨੇ ਅੱਜ ਤੱਕ ਕਿਹਾ, ਨਾ ਕਿਸੇ ਗ੍ਰੰਥ 'ਚ ਇਹ ਲਿਖਿਆ ਹੋਇਆ, ਨਾ ਹੀ ਕਿਸੇ ਜਗ੍ਹਾ ਇਹਦਾ ਕੋਈ ਚਰਚਾ ਹੈ। ਹਾਂ, ਇਹ ਜ਼ਰੂਰ ਹੈ ਕਿ ਸਵੇਰੇ ਉੱਠ ਕੇ ਜੇ ਖਾਲੀ ਪੇਟ ਇਕੱਲਾ ਸ਼ਹਿਦ ਲਿਆ ਜਾਵੇ ਤਾਂ ਉਹ ਇੱਕ ਬੈਸਟ ਚੀਜ਼ ਆ। ਪਰ ਉਹ ਵੀ ਲੋਕੀ ਕੀ ਕਰਦੇ ਆ, ਗਰਮ ਪਾਣੀ 'ਚ ਪਾ ਲੈਂਦੇ ਆ। ਅਸੀਂ ਕਹਿੰਦੇ ਉਹਨੂੰ ਸ਼ਹਿਦ ਲੈਣ ਦਾ ਇੱਕੋ ਹੀ ਗੱਲ ਹੈ ਜੀ, ਜੇ ਦੁੱਧ 'ਚ ਲੈਣਾ ਜਦ ਵੀ ਲੈਣਾ, ਬਸ ਇਹਨੂੰ ਹੋਰ ਕਿਸੇ ਪਾਸੇ ਨਾ ਲਓ।
ਠੀਕ ਹੈ ਜੀ,
ਦੂਜੀ ਗੱਲ ਹੈ, ਜਾਂ ਵੈਸੇ ਹੀ ਲੈ ਲਓ ਡਾਇਰੈਕਟ। ਇੱਕ ਜਿਹੜਾ ਨਿੰਬੂ ਪਾ ਲਿਆ, ਸ਼ਹਿਦ ਪਾ ਲਿਆ, ਗਰਮ ਕਰ ਲਿਆ ਪਾਣੀ ਤੇ ਪੀ ਲਿਆ। ਮੈਨੂੰ ਕੋਈ ਵੀ ਇੱਕ ਜਣੀ ਜਾਂ ਇੱਕ ਜਣਾ ਇਹ ਗੱਲ ਕਹਿ ਦੇ ਵੀ ਮੈਨੂੰ 20 ਸਾਲ ਹੋ ਗਏ ਪੀਂਦੇ ਨੂੰ, ਵੀ ਮੇਰਾ ਵਜਨ ਤੋਲਾ ਘਟ ਗਿਆ ਹੋਵੇ।
ਅੱਛਾ ਜੀ।
ਉਹ ਇਹ ਜ਼ਰੂਰ ਕਹਿੰਦਾ ਮਿਲੂਗਾ ਵੀ ਪਤਾ ਨਹੀਂ ਕੀ ਹੋਈ ਜਾਂਦਾ, ਮੇਰੇ ਹੱਡ ਜੁੜੀ ਜਾਂਦੇ ਨੇ, ਮੈਂ ਉੱਠਦਾ ਸਵੇਰੇ 10 ਮਿੰਟ ਕੰਧਾਂ ਫੜ ਕੇ ਤੁਰਦਾ, ਉਸ ਤੋਂ ਬਾਅਦ ਮੇਰਾ ਸਰੀਰ ਖੁੱਲ੍ਹ ਜੇ ਜਾਂਦਾ ਹੈ। ਮਤਲਬ ਉਹ ਇਹ ਕਹਿੰਦਾ ਸੁਣਦਾ, ਕਿਉਂਕਿ ਯੂਰੀਆ ਵੱਧ ਗਿਆ, ਯੂਰਿਕ ਐਸਿਡ ਵੱਧ ਗਿਆ ਜੋੜਾਂ ਦੇ ਉੱਤੇ। ਇਹ ਜਿਹੜਾ ਗਰਮ ਪਾਣੀ ਦੇ ਵਿੱਚ ਨਿੰਬੂ ਔਰ ਸ਼ਹਿਦ ਪਾ ਕੇ ਪੀਣਾ, ਉਹ ਤੁਸੀਂ ਨੋਟ ਕਰ ਲਓ ਜਿਨ੍ਹਾਂ ਨੇ ਵੀ ਅੱਜ ਤੱਕ ਕੀਤਾ, ਮੈਮਰੀ 'ਚ ਜਾਓ ਪਿੱਛੇ ਕਿ 20 ਸਾਲਾਂ ਦੇ ਵਿੱਚ ਤੁਸੀਂ ਜਾਂ ਤਾਂ ਤੁਹਾਡੇ ਗੋਡੇ ਦੁਖਣ ਲੱਗ ਗਏ, ਜਾਂ ਗਿੱਟੇ ਦੁਖਣ ਲੱਗ ਗਏ, ਜਾਂ ਸੁੱਜਣ ਲੱਗ ਗਏ, ਕੋਈ ਨਾ ਕੋਈ ਪ੍ਰੋਬਲਮ ਹੈਗੀ ਆ। ਕਿਉਂਕਿ ਇਹਦੇ ਨਾਲ ਕਦੇ ਵੀ ਕੋਈ ਫਾਇਦਾ ਨਹੀਂ ਹੁੰਦਾ। ਜਿਵੇਂ ਸ਼ੂਗਰ ਦੇ ਮਰੀਜ਼ ਨਹੀਂ ਹੁੰਦੇ ਸੋਢੀ ਸਾਹਿਬ, ਆਪਾਂ 10 ਬੰਦੇ ਇੱਕ ਜਗ੍ਹਾ ਕੰਮ ਕਰਦੇ ਆ, ਇੱਕ ਵਿਚਾਰਾ ਬੈਠਾ, ਉਹਨੂੰ ਕਹਿੰਦਾ ਕੀ ਗੱਲ ਬਈ ਤੂੰ ਮੂੰਹ ਜਿਹਾ ਲਟਕਾਇਆ? ਉਹ ਯਾਰ ਸ਼ੂਗਰ ਦੱਸਤੀ ਡਾਕਟਰ ਨੇ, ਉਹ ਇੰਨੀ ਕੁ ਖਾ ਲਿਆ ਕਰ, ਕੰਡੇ ਤੇ ਰਹੇਗਾ। ਮੈਨੂੰ 20 ਸਾਲ ਹੋ ਗਏ, ਮੈਨੂੰ ਤਾਂ ਲੱਗੀ ਨਹੀਂ, ਮੈਂ ਇੰਨੀ ਕੁ ਖਾ ਲੈਂਦਾ। ਵੀ ਤੈਨੂੰ ਲੱਗੀ ਨਹੀਂ ਤਾਂ ਲੱਗੀ ਹੋਈ ਆ 20 ਸਾਲ ਦੀ। ਉਹਨੂੰ ਲਾਤੀ ਵਿਚਾਰੇ ਨੂੰ, ਉਹ ਖਾਣ ਲੱਗ ਗਿਆ, ਉਹਦਾ ਸ਼ੂਗਰ ਤਾਂ ਠੀਕ ਨਹੀਂ ਹੋਇਆ, ਉਲਟਾ ਅਮਲੀ ਹੋ ਗਿਆ।
ਅਮਲੀ ਹੋ ਗਿਆ।
ਮਤਲਬ ਇਸੇ ਤਰ੍ਹਾਂ ਇਹ ਕੁਛ ਧਾਰਨਾ ਇਹੋ ਜਿਹੀਆਂ ਬਣੀਆਂ ਹੋਈਆਂ ਨੇ ਸਮਾਜ ਦੇ ਵਿੱਚ ਜਿਹੜੀਆਂ ਕਿ ਰੋਂਗ ਨੇ। ਇਹਨਾਂ ਦੇ ਉੱਤੇ ਚਾਨਣ ਤੁਸੀਂ ਅੱਜ ਪਾਉਣ ਦੀ ਕੋਸ਼ਿਸ਼ ਕੀਤੀ ਆ। ਸਾਡੇ ਵਰਗੇ ਬੰਦਿਆਂ ਤੋਂ ਇਹ ਗੱਲਾਂ ਕਰਾਉਂਦੇ ਰਿਹਾ ਕਰੋ ਤਾਂ ਕਿ ਇਹ ਗੱਲਾਂ ਆਪਾਂ ਨੂੰ ਸਮਝ ਆਉਣ। ਆਪਾਂ ਹਰ ਵਕਤ ਦੰਦ ਕਲਾ ਜਾਂ ਛੋਟੀਆਂ ਗੱਲਾਂ, ਅੱਗੇ ਹੁੰਦੀ ਸੀ ਖੁੰਡ ਚਰਚਾ, ਉਹ ਹੁੰਦੀ ਸੀ ਅਸਲੀ, ਹੁਣ ਹੋ ਗਈ ਦੰਦ ਕਲਾ।
ਅਸਲੀ।
ਜਿਹੜਾ ਦੇਖਦਾ ਜੋ ਮਰਜ਼ੀ ਘਰੇ ਆਈ ਮਾਸੀ, ਉਹਨੇ ਆਪਣੀ ਭਾਣਜੀ ਨੂੰ ਦੱਸਿਆ, ਪੁੱਤ ਮੈਂ ਤਾਂ 20 ਸਾਲ ਦੀ ਨਿੰਬੂ ਪਾਣੀ ਪੀਂਦੀ ਹਾਂ, ਮੇਰੀ ਸਾਹਿਬ ਤੂੰ ਪੀ ਲਿਆ ਕਰ, ਸਲਿਮ ਰਹੇਂਗੀ। ਉਹ ਵੀ ਲੱਗ ਗਈ। ਉਹ ਗਾਂਹ ਗਈ, ਉਹਨੇ ਭੂਆ ਨੂੰ ਦੱਸਤਾ, ਭੂਆ ਵੀ ਲੱਗ ਗਈ। ਮਤਲਬ ਉਹ ਸਾਰਾ ਹੀ ਕੁਝ ਉਲਝ ਜਾਂਦਾ।
ਉਹਦਾ ਸਾਈਡ ਇਫੈਕਟ ਫਿਰ ਕੀ ਆਉਂਦਾ ਆਪਣਾ ਵੈਦ ਸਾਹਿਬ?
ਉਹਦਾ ਸਾਈਡ ਇਫੈਕਟ ਇੱਕੋ ਹੀ ਹੈ ਜੀ, ਹੱਡਾਂ 'ਚ ਜੋੜਾਂ 'ਚ ਦਰਦ ਪੈਦਾ ਹੋ ਜਾਂਦਾ ਤੇ ਗੋਡੇ ਗਿੱਟਿਆਂ 'ਚ ਦਰਦ ਪੈਦਾ ਹੋ ਜਾਂਦਾ, ਤੇ ਨਾਲ ਨਾਲ ਉਹਦੇ 'ਚ ਕੀ ਹੁੰਦਾ, ਕਈ ਬਿਮਾਰੀਆਂ ਅੰਦਰ ਘਰ ਕਰ ਜਾਂਦੀਆਂ ਨੇ।
ਠੀਕ ਹੈ ਜੀ।
ਔਰ ਉਹਦੇ ਬਾਰੇ ਜੇ ਬਹੁਤ ਜ਼ਿਆਦਾ ਤੁਸੀਂ ਵਿਆਖਿਆ ਜਾਣਨੀ ਹੈ ਤਾਂ ਇੱਕ ਵਾਰੀ ਮੇਰੇ ਨਾਲ ਤੁਸੀਂ ਟਾਕ ਕਰ ਸਕਦੇ ਹੋ, ਗੱਲਬਾਤ ਕਰ ਸਕਦੇ ਹੋ, ਤੁਹਾਨੂੰ ਇਹਦੇ ਬਾਰੇ ਬਹੁਤ ਚੀਜ਼ਾਂ ਡੀਪਲੀ ਦੱਸਾਂਗੇ। ਪਰ ਇੱਕ ਇੱਕ ਚੀਜ਼ ਮੈਂ ਦੱਸ ਦਿੰਦਾ ਤੁਹਾਨੂੰ ਜਿਹੜੀ ਗ੍ਰੰਥ 'ਚ ਲਿਖੀ ਹੋਈ ਹੈ, ਉਹ ਅਜਮਾ ਲਿਓ। ਸੌਂਫ, ਜੀਰਾ ਤੇ ਅਜਵਾਇਣ, ਸੌਂਫ, ਜੀਰਾ ਤੇ ਅਜਵਾਇਣ, ਇਹ ਤਿੰਨ ਚੀਜ਼ਾਂ ਦਾ ਇੱਕ ਤਵੇ ਤੇ ਰੋਸਟ ਕਰਕੇ ਪਾਊਡਰ ਬਣਾ ਲਓ। ਜਦੋਂ ਵੀ ਰੋਟੀ ਖਾਂਦੇ ਹੋ, ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਜਦੋਂ ਖਾਣਾ ਪਚ ਜੇ ਪੂਰਾ, ਇਹ ਪਾਊਡਰ ਇੱਕ ਚਮਚਾ ਮੂੰਹ 'ਚ ਪਾਓ, ਹੌਲੀ ਹੌਲੀ ਚੂਸ ਚੂਸ ਕੇ, ਚੂਸ ਚੂਸ ਕੇ ਇਹਨੂੰ ਲੰਘਾ ਲਓ ਤੇ ਨਾਲ ਇਹਦੇ ਕੋਸਾ ਜਿਹਾ ਪਾਣੀ ਸਿਪ ਕਰ ਕਰਕੇ ਪੀ ਲਓ। ਫੇਰ ਦੇਖਿਓ ਤੁਸੀਂ ਵਜਨ ਕਿਵੇਂ ਹਰ ਮਹੀਨੇ ਕਿਲੋ 1.5 ਕਿਲੋ ਵਜਨ ਘਟੂ। ਔਰ ਜਿਹੜੀਆਂ ਸਾਡੀਆਂ ਮਾਤਾ ਭੈਣਾਂ ਜਾਂ ਸਾਡੇ ਵੀਰ ਇਹ ਗੱਲ ਕਹਿੰਦੇ ਨੇ ਵੀ ਰੋਜ਼ ਇਹ ਗੋਇਲ ਸਾਹਿਬ ਕਿਲੋ ਅੱਧਾ ਕਿਲੋ ਵਧਿਆ ਮਿਲਦਾ, ਰੋਜ਼ ਇੱਕ ਅੱਧਾ ਕਿਲੋ ਵਧਿਆ ਮਿਲਦਾ, ਉੱਦਣ ਹੀ ਜੇ ਨਾ ਰੁਕ ਗਿਆ ਤਾਂ ਕਹਿ ਦਿਓ, ਘਟਣ ਨੂੰ ਚਾਹੇ ਟਾਈਮ ਲੱਗ ਜੇ, ਅੱਗੇ ਨੂੰ ਵਧੂਗਾ ਨਹੀਂ। ਇਹ ਇੱਕ ਇਸ ਤਰ੍ਹਾਂ ਦਾ ਫਾਰਮੂਲਾ ਔਰ ਇਹਦੇ ਤੇ ਮੈਂ ਹਮੇਸ਼ਾ ਜ਼ੋਰ ਦੇ ਕੇ ਗੱਲ।